ਤੇ ਇੱਕ ਬੇਨਤੀ ਤੁਹਾਨੂੰ ਕਰਨੀ ਵੀ ਆਉਣ ਵਾਲੀ ਦੋ ਹਜ਼ਾਰ ਜਦੋਂ ਛੱਬੀ ਆਊਗਾ ਤੇ ਗਿਆਰਾਂ ਫਰਵਰੀ ਦਾ ਦਿਨ ਹੋਣਾ ਤੇ ਬਾਗੜੀਆਂ ਵਾਲਾ ਕਾਲਾ ਆਇਆ ਸਾਡੇ ਕੋਲ। ਸੋ ਕਾਲੇ ਵੱਲੋਂ ਖਾਸ ਤੌਰ ਤੇ ਬੇਨਤੀ, ਕਾਲਾ ਆ ਦੋ ਕਦਮ ਚੱਲ ਕੇ ਆਪਾਂ ਟੀਮਾਂ ਦੱਸ ਦਈਏ ਵੀ ਜਿਹੜਾ world ਕੱਪ ਆਪਾਂ ਕਰਾਉਣਾ ਬਾਗੜੀਆਂ ਦੇ ਵਿੱਚ। ਆ ਜਾ ਥੋੜਾ ਜਿਹਾ ਦੋ ਕਦਮ ਚੱਲ ਕੇ ਮੈਦਾਨ ਦੇ ਅੰਦਰ। ਜਸਕੀਰਤ ਖਾਲਸਾ ਜੀ, ਤੁਸੀਂ ਵੀ ਆਓ ਨਾਲ ਵੀ ਜਿਹੜਾ ਗਿਆਰਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਬਾਗੜੀਆਂ ਦੇ ਵਿੱਚ world kabaddi ਕੱਪ ਹੋਣਾ, ਉਸ ਦੇ ਵਿੱਚ ਅਮਰੀਕਾ ਖੇਡੂਗਾ, ਕੈਨੇਡਾ ਖੇਡੂਗਾ, ਨਿਊਜ਼ੀਲੈਂਡ ਆਸਟ੍ਰੇਲੀਆ ਖੇਡੂਗਾ, ਇੰਗਲੈਂਡ ਖੇਡੂਗਾ, ਯੂਰਪ ਖੇਡੂਗਾ, ਇੰਡੀਆ ਖੇਡੂਗਾ ਤੇ ਪਾਕਿਸਤਾਨ ਦੀ ਟੀਮ ਆਊਗੀ। ਅੱਠ ਦੁਨੀਆ ਦੀਆਂ ਟੀਮਾਂ ਖੇਡਣਗੀਆਂ ਦੁਨੀਆ ਦੇ ਦੇਸ਼ਾਂ ਦੀਆਂ। ਕਾਲਾ ਕਰਦੇ ਫਤਿਹ ਸਾਂਝੀ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਕੱਲਾ ਬੰਦਾ ਲਗਭਗ ਪਚਾਸੀ ਲੱਖ ਤੋਂ ਕਰੋੜ ਰੁਪਈਆ ਲਾਉਂਦਾ, ਸਾਰੇ ਸਪਾਂਸਰਾਂ ਦੇ ਸਹਿਯੋਗ ਦੇ ਨਾਲ ਖੇਡ ਕਬੱਡੀ ਤੋਂ ਨਿਸ਼ਾਵਰ ਕਰਦਾ। ਅੱਜ ਇਹ ਦਾਰੇ ਗਿੱਲ ਦੇ ਸੱਦੇ ਦੇ ਉੱਪਰ ਆਇਆ ਬਲਵਿੰਦਰ ਸਿੰਘ ਕਾਲਾ ਬਾਗੜੀਆਂ ਵਾਲਾ, ਸਾਡਾ ਪ੍ਰਮੋਟਰ ਵੱਡਾ ਖੇਡ ਕਬੱਡੀ ਦਾ। ਸੋ ਕਾਲਿਆ ਬਹੁਤ ਬਹੁਤ ਸਵਾਗਤ ਹੈ, ਜੀ ਆਇਆਂ ਨੂੰ ਆਖਦੇ ਆ। ਤੇ ਨਾਲ ਹੀ ਸੱਦਾ ਗਿਆਰਾਂ ਫਰਵਰੀ ਦੋ ਹਜ਼ਾਰ ਛੱਬੀ ਅੱਜ ਤੋਂ ਹੀ ਰਿਜ਼ਰਵ ਕਰ ਲਿਓ। ਜਲੰਧਰ ਤੋਂ ਪਠਾਨਕੋਟ ਰੋਡ ਤੇ ਜਾ ਕੇ ਭੋਗਪੁਰ ਅੱਡਾ ਆਉਂਦਾ, ਉਹਦੇ ਨਾਲ ਹੈ ਬਾਗੜੀਆਂ ਪਿੰਡ। ਸਾਰਿਆਂ ਨੂੰ ਉੱਥੇ ਹੁੰਮ ਹੁਮਾ ਕੇ ਪੁੱਜਣਾ, ਤੁਹਾਡਾ ਸਵਾਗਤ ਕੀਤਾ ਜਾਊਗਾ। ਗਿਆਰਾਂ ਫਰਵਰੀ ਦੋ ਹਜ਼ਾਰ ਛੱਬੀ ਸੱਦਾ ਹੈ।